Welcome back to Life With Colours. Today I'm making ShanjiMata with clay, a beautiful traditional art of Navratri. Let's start this special creation together. ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਮਿੱਟੀ ਲਵਾਂਗੇ। ਮਿੱਟੀ ਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਗੁੰਨ ਲੈਣਾ। ਇਹਨੂੰ ਇਸ ਤਰ੍ਹਾਂ ਗੁੰਨਣਾ ਜਿਵੇਂ ਆਪਾਂ ਆਟਾ ਗੁੰਨਦੇ ਹੁੰਦੇ ਆ, ਉਸ ਤਰ੍ਹਾਂ ਇਹਦਾ ਡੋ ਬਣਾ ਲੈਣਾ। ਉਸ ਤੋਂ ਬਾਅਦ ਆਪਾਂ ਆਪਣੀ ਸਾਂਝੀ ਬਣਾਉਣੀ ਸ਼ੁਰੂ ਕਰਾਂਗੇ। ਦੋਸਤੋ, ਸਾਂਝੀ ਪ੍ਰਥਾ ਬਹੁਤ ਪੁਰਾਣੀ ਪਰੰਪਰਾ ਹੈ। ਇਸ ਨੂੰ ਨਵਰਾਤਰੀ ਤੋਂ ਕੁਝ ਦਿਨ ਪਹਿਲਾਂ ਬਣਾਇਆ ਜਾਂਦਾ ਹੈ। ਨਵਰਾਤਰੀ ਤੋਂ ਇੱਕ ਦਿਨ ਪਹਿਲਾਂ ਇਸ ਨੂੰ ਸ਼ਾਮ ਨੂੰ ਲਗਾਇਆ ਜਾਂਦਾ ਗੋਬਰ ਦੇ ਨਾਲ। ਹਾਂਜੀ, ਹੁਣ ਮੈਂ ਡੋ ਬਣਾ ਕੇ ਤਿਆਰ ਕਰ ਲਿਆ। ਹੁਣ ਆਪਾਂ ਛੋਟੇ ਛੋਟੇ ਗੋਲ ਆਕਾਰ ਦੇ ਤਾਰੇ ਬਣਾਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਛੋਟੀ ਟਿੱਕੀ ਬਣਾ ਲੈਣੀ ਹੈ ਅਤੇ ਇਸ ਦੀਆਂ ਕਿਨਾਰਿਆਂ ਨੂੰ ਆਪਾਂ ਸਟਾਰ ਵਾਂਗੂ ਬਣਾਉਂਦੇ ਜਾਣਾ। ਜਿਸ ਤਰ੍ਹਾਂ ਤੁਸੀਂ ਵੀਡੀਓ ਵਿੱਚ ਮੈਨੂੰ ਦੇਖ ਰਹੇ ਹੋ, ਉਸ ਤਰ੍ਹਾਂ ਤੁਸੀਂ ਬਣਾ ਲੈਣਾ। ਦੋਸਤੋ, ਇਸ ਤਰ੍ਹਾਂ ਦੇ ਮੈਂ ਕਈ ਸਟਾਰ ਬਣਾ ਕੇ ਤਿਆਰ ਕਰ ਲੂੰਗੀ। ਦੋਸਤੋ, ਸਾਡੇ ਵੱਲ ਤਾਂ ਇਹਨਾਂ ਨੂੰ ਤਾਰੇ ਕਿਹਾ ਜਾਂਦਾ, ਕਈ ਪਿੰਡਾਂ ਵਿੱਚ ਇਸ ਨੂੰ ਫੁੱਲ ਵੀ ਕਿਹਾ ਜਾਂਦਾ, ਫੁੱਲ ਬਣਾਉਣਾ ਕਹਿੰਦੇ ਆ। ਤੁਹਾਡੇ ਵੱਲ ਇਹਨਾਂ ਨੂੰ ਕੀ ਕਹਿੰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਮੈਨੂੰ ਜਿੰਨੀ ਸਾਂਝੀ ਬਣਾਉਣੀ ਆਉਂਦੀ ਸੀ, ਮੈਂ ਤੁਹਾਡੇ ਨਾਲ ਵੀਡੀਓ ਵਿੱਚ ਸ਼ੇਅਰ ਕਰ ਰਹੀ ਹਾਂ। ਅਤੇ ਕਿਸ ਕਿਸ ਨੂੰ ਇਸ ਸਾਂਝੀ ਬਾਰੇ ਪਤਾ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਅਤੇ ਕੌਣ ਕੌਣ ਇਸ ਵਾਰ ਇਸ ਨੂੰ ਬਣਾ ਕੇ ਆਪਣੇ ਘਰੇ ਲਗਾਊਗਾ। ਦੋਸਤੋ, ਇਹ ਸਿਰਫ ਕਲਾ ਨਹੀਂ ਸਗੋਂ ਸਾਂਝੀ ਮਾਤਾ ਦੀ ਆਰਾਧਨਾ ਹੈ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਬਣਾਈ ਸਾਂਝੀ ਮਾਂ ਦੇ ਰੂਪ ਨਾਲ ਘਰ ਵਿੱਚ ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਆਉਂਦੀ ਹੈ। ਦੋਸਤੋ, ਸਾਂਝੀ ਪਹਿਲੇ ਨਵਰਾਤਰੀ ਨੂੰ ਲਗਾਈ ਜਾਂਦੀ ਹੈ। ਨੌਵੇਂ ਨਵਰਾਤਰੀ ਨੂੰ ਸ਼ੁੱਧ ਪਾਣੀ ਵਿੱਚ ਸਾਂਝੀ ਨੂੰ ਵਿਸਰਜਿਤ ਕੀਤਾ ਜਾਂਦਾ ਹੈ ਪੂਜਾ ਕਰਕੇ। ਦੋਸਤੋ, ਇਸ ਤਰ੍ਹਾਂ ਆਪਾਂ ਸਾਂਝੀ ਨੂੰ ਬਣਾ ਕੇ ਤਿਆਰ ਕਰ ਲੈਣਾ। ਇਸ ਨੂੰ ਸੁੱਕਣ ਵਾਸਤੇ ਦੋ ਦਿਨ ਲੱਗਦੇ ਨੇ। ਉਸ ਤੋਂ ਬਾਅਦ ਇਸ ਨੂੰ ਕਲਰ ਕੀਤਾ ਜਾਂਦਾ। ਦੋਸਤੋ, ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸਿਰਫ ਬਣਾਉਣ ਦਾ ਤਰੀਕਾ ਸ਼ੇਅਰ ਕਰ ਰਹੀ ਹਾਂ। ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਮੈਂ ਇਸ ਵਿੱਚ ਕਿਹੜੇ ਕਿਹੜੇ ਕਲਰ ਫਿਲ ਕੀਤੇ ਆ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੈਕਿੰਡ ਪਾਰਟ ਦੇਖਣ ਵਾਸਤੇ ਮੈਂ ਜਲਦੀ ਹੀ ਅਪਲੋਡ ਕਰ ਦੇਵਾਂਗੀ ਅਤੇ ਕੁਝ ਦਿਨ ਲੱਗਣਗੇ ਇਹਨੂੰ ਸੁੱਕਣ ਵਾਸਤੇ। ਉਸ ਤੋਂ ਬਾਅਦ ਮੈਂ ਇਸ ਨੂੰ ਕਲਰ ਕਰੂੰਗੀ। ਇਹ ਮੈਂ ਇੱਕ ਚਿੜੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਦੇਖੋ, ਇਸ ਤਰ੍ਹਾਂ ਮੈਂ ਬਣਾਈ ਆ। ਇਸ ਤਰ੍ਹਾਂ ਦੀਆਂ ਮੈਂ ਕਈ ਹੋਰ ਬਣਾਵਾਂਗੀ। ਕਿਹੜੇ ਕਿਹੜੇ ਪਿੰਡਾਂ ਵਿੱਚ ਇਸ ਨੂੰ ਲਗਾਇਆ ਜਾਂਦਾ, ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ, ਇਸ ਤਰ੍ਹਾਂ ਮੈਂ ਫੁੱਲ ਪੱਤੇ ਬਣਾ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਸਾਂਝੀ ਦਾ ਫੇਸ ਬਣਾਵਾਂਗੇ। ਦੋਸਤੋ, ਮੇਰੇ ਮੋਬਾਈਲ ਦੇ ਵਿੱਚ ਕੁਛ ਪ੍ਰੋਬਲਮ ਆ ਗਈ ਸੀ, ਇਸ ਕਰਕੇ ਜਦੋਂ ਮੈਂ ਇਸ ਦਾ ਫੇਸ ਬਣਾ ਰਹੀ ਸੀ, ਮੋਬਾਈਲ ਦੇ ਵਿੱਚ ਵੀਡੀਓ ਸ਼ੂਟ ਨਹੀਂ ਹੋਈ, ਇਸ ਕਰਕੇ ਉਹ ਵਾਲਾ ਪਾਰਟ ਇਸ ਦੇ ਵਿੱਚ ਐਡ ਨਹੀਂ ਹੈਗਾ। ਦੋਸਤੋ, ਸਾਂਝੀ ਦਾ ਫੇਸ ਬਣਾਉਣਾ ਕੁਛ ਜ਼ਿਆਦਾ ਔਖਾ ਨਹੀਂ ਹੈਗਾ। ਤੁਸੀਂ ਥੋੜ੍ਹੀ ਥੋੜ੍ਹੀ ਮਿੱਟੀ ਲਗਾਉਂਦੇ ਜਾਇਓ ਅਤੇ ਆਪਣੀ ਉਂਗਲਾਂ ਨਾਲ ਸ਼ੇਪ ਦਿੰਦੇ ਜਾਇਓ ਅਤੇ ਇਸ ਦਾ ਫੇਸ ਬਣ ਕੇ ਤਿਆਰ ਹੋ ਜਾਵੇਗਾ। ਹੁਣ ਆਪਾਂ ਬਾਕੀ ਦਾ ਪ੍ਰੋਸੈਸ ਪੂਰਾ ਕਰ ਲਵਾਂਗੇ। ਦੋਸਤੋ, ਸਾਂਝੀ ਨੂੰ ਬਣਾਉਣ ਦੇ ਵਿੱਚ ਮੈਂ ਖੁਦ ਵੀ ਪਰਫੈਕਟ ਨਹੀਂ ਹੈਗੀ, ਫਿਰ ਵੀ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰੀ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ, ਤੁਸੀਂ ਵੀਡੀਓ ਨੂੰ ਲਾਈਕ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਂਝੀ ਕਿਵੇਂ ਲੱਗੀ।
ਦੋਸਤੋ, ਹੁਣ ਮੈਂ ਮਾਤਾ ਦੇ ਹੱਥ ਬਣਾ ਰਹੀ ਹਾਂ। ਇਸ ਦੇ ਉੱਤੇ ਆਪਾਂ ਪਾਣੀ ਲਗਾ ਕੇ ਇਸ ਨੂੰ ਸ਼ੇਪ ਦਿੰਦੇ ਜਾਣਾ ਤੇ ਆਪਾਂ ਨਾਈਫ ਦੀ ਹੈਲਪ ਨਾਲ ਇਹਦੇ ਉੱਤੇ ਕੱਟ ਲਗਾ ਲੈਣੇ ਆ ਤੇ ਫਿੰਗਰਸ ਬਣਾਵਾਂਗੇ ਇਸ ਤਰ੍ਹਾਂ। ਇਹ ਮੈਂ ਥੋੜੀ ਮਿੱਟੀ ਦੇ ਨਾਲ ਮਾਤਾ ਦੇ ਗਹਿਣੇ ਵੀ ਬਣਾ ਰਹੀ ਹਾਂ। ਤੁਸੀਂ ਇਸ ਨੂੰ ਆਟੇ ਦੇ ਨਾਲ ਵੀ ਬਣਾ ਸਕਦੇ ਹੋ। ਹੁਣ ਮੈਂ ਮਾਤਾ ਦੀਆਂ ਚੂੜੀਆਂ ਬਣਾ ਰਹੀ ਹਾਂ। ਮੈਂ ਦੋ ਚੂੜੀਆਂ ਬਣਾ ਕੇ ਤਿਆਰ ਕਰੀਆਂ ਨੇ। ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਥੋੜਾ ਜਿਹਾ ਹੋਲ ਬਣਾ ਕੇ ਕੱਟ ਕਰ ਲਵਾਂਗੇ। ਉਮੀਦ ਕਰਦੇ ਹਾਂ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਕਿਹੜਾ ਹਿੱਸਾ ਸਭ ਤੋਂ ਜ਼ਿਆਦਾ ਵਧੀਆ ਲੱਗਿਆ। ਆਪਣੇ ਦੋਸਤਾਂ ਨਾਲ ਵੀ ਇਸ ਨੂੰ ਸ਼ੇਅਰ ਕਰਿਓ ਤੇ ਸੈਕਿੰਡ ਪਾਰਟ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਹੈਪੀ ਕਰਾਫਟਿੰਗ, ਟੇਕ ਕੇਅਰ।